Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪਰਲ ਕੰਪਨੀ ਖਿਲਾਫ ਮੁੱਖ ਮੰਤਰੀ bhagwant mann ਦਾ ਵੱਡਾ ਐਕਸ਼ਨ, ਕਿਹਾ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰਕੇ ਪਰਲ ਕੰਪਨੀ ਦੀ ਜਾਇਦਾਦ ਨੂੰ ਆਪਣੇ ਕਬਜ਼ੇ ਵਿੱਚ ਲਵੇਗੀ ਸਰਕਾਰ, ਲੋਕਾਂ ਨੂੰ ਮਿਲੇਗੀ ਰਾਹਤ। ਨਜਾਇਜ਼ ਕਬਜ਼ੇ ਛੁਡਵਾਉਣ ਬਾਰੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਵੱਡਾ ਐਲਾਨ, ਕਿਹਾ ਹੜ੍ਹਾਂ ਤੋਂ ਬਾਅਦ ਸਰਕਾਰੀ ਜ਼ਮੀਨਾਂ ਦੇ ਕਬਜ਼ੇ ਛੁਡਵਾਉਣ ਦੀ ਮੁਹਿੰਮ ਰੱਖੀ ਜਾਵੇ ਜਾਰੀ। ਮਨਪ੍ਰੀਤ ਬਾਦਲ ਦੀਆਂ ਵੱਧ ਸਕਦੀਆਂ ਨੇ ਮੁਸ਼ਕਿਲਾਂ, ਵਿਜੀਲੈਂਸ ਵੱਲੋਂ ਮੁੜ ਹੋਵੇਗੀ ਪੁੱਛਗਿੱਛ। ਪੰਜਾਬ ਵਿੱਚ ਮੌਸਮ ਵਿਭਾਗ ਵੱਲੋਂ ਵੱਡੀ ਖਬਰ, ਮੁੜ ਮੀਂਹ ਦਾ ਅਲਰਟ ਹੋਇਆ ਜਾਰੀ। ਕੈਪਟਨ ਅਮਰਿੰਦਰ ਸਿੰਘ ਦੇ ਸਾਬਕਾ ਸਲਾਹਕਾਰ ਦੀਆਂ ਵਧੀਆਂ ਮੁਸ਼ਕਿਲਾਂ, ਕੇਸ ਹੋਇਆ ਦਰਜ। ਏਆਈਜੀ ਰਾਜਜੀਤ ਸਿੰਘ ਨੂੰ ਹਾਈ ਕੋਰਟ ਦਾ ਵੱਡਾ ਝਟਕਾ, ਕਰਨਾ ਪਏਗਾ ਆਤਮ ਸਮਰਪਣ। ਬਿਕਰਮ ਮਜੀਠੀਆ ਨੇ ਘੇਰੇ ਸੀਐਮ bhagwant mann, ਕੀਤਾ ਵੱਡਾ ਹਮਲਾ। ਪੈਨਸ਼ਨਰਾਂ ਨੂੰ ਝਟਕਾ, ਕੇਂਦਰ ਸਰਕਾਰ ਨੇ ਕੀਤਾ ਸਪਸ਼ਟ, ਕਿਹਾ ਪੈਨਸ਼ਨ ਵਧਾਉਣ ਦਾ ਕੋਈ ਪ੍ਰਸਤਾਵ ਨਹੀਂ। ਪਰਲ ਗਰੁੱਪ ਦੇ ਕਰੋੜਾਂ ਦੇ ਘੁਟਾਲੇ ਵਿੱਚ ਹੁਣ ਕੁਝ ਵੱਡੇ ਨੇਤਾਵਾਂ ਤੇ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਸਾਹਮਣੇ ਆ ਰਹੀ ਹੈ। ਪੰਜਾਬ ਵਿਜੀਲੈਂਸ ਨੇ ਇਹਨਾਂ ਦੀ ਭੂਮਿਕਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਵਿਜੀਲੈਂਸ ਟੀਮ ਵੱਲੋਂ ਰਿਕਾਰਡ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਪਰਲ ਗਰੁੱਪ ਰਾਹੀਂ ਅਮਰੀਕਾ ਵਿੱਚ ਨਿਵੇਸ਼ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਕੰਪਨੀ ਨੇ ਲੱਖਾਂ ਲੋਕਾਂ ਤੋਂ ਕਰੋੜਾਂ ਰੁਪਏ ਹੜੱਪ ਲਏ ਹਨ। ਸੀਐਮ ਮਾਨ ਨੇ ਲੋਕਾਂ ਨਾਲ ਧੋਖਾਧੜੀ ਕਰਕੇ ਅਰਬਾਂ ਦੀ ਚੱਲ ਚੱਲ ਜਾਇਦਾਦ ਬਣਾਉਣ ਵਾਲੀ ਚਿੱਟ ਫੰਡ ਕੰਪਨੀ ਪਰਲ ਦੀ ਉੱਚ ਪੱਧਰੀ ਜਾਂਚ ਦੇ ਹੁਕਮ ਜਾਰੀ ਕਰਨ ਲਈ ਕਿਹਾ ਸੀ। ਸੀਐਮ bhagwant mann ਨੇ ਇਹ ਵੀ ਸਪਸ਼ਟ ਕੀਤਾ ਸੀ ਕਿ ਸੂਬਾ ਸਰਕਾਰ ਕਾਨੂੰਨੀ ਤਰੀਕੇ ਨਾਲ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰਕੇ ਪਰਲ ਕੰਪਨੀ ਦੀ ਜਾਇਦਾਦ ਨੂੰ ਆਪਣੇ ਅਤੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਵੇਗਾ। ਕਰੋੜਾਂ ਰੁਪਏ ਦੇ ਇਸ ਕਥਿਤ ਘਪਲੇ ਵਿੱਚ ਮੁਲਜ਼ਮ ਐਮਡੀ ਅਤੇ ਪਰਲ ਗਰੁੱਪ ਦੇ ਮਾਲਕ ਨਿਰਮਲ ਸਿੰਘ ਭੰਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਦੀ ਸੀਬੀਆਈ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਜਦੋਂ ਕਿ ਪਰਲ ਗਰੁੱਪ ਦੀ ਕਰੋੜਾਂ ਰੁਪਏ ਦੀ ਜਾਇਦਾਦ ਈਡੀ ਵੱਲੋਂ ਕੁਰਕ ਕੀਤੀ ਗਈ ਹੈ। ਪੰਜਾਬ ਵਿੱਚ ਦਸ ਲੱਖ ਦੇ ਕਰੀਬ ਲੋਕ ਪਰਲ ਗਰੁੱਪ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਦੱਸੇ ਜਾ ਰਹੇ ਹਨ। ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਮੂਹ ਫੀਲਡ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਹਨ ਕਿ ਸੂਬੇ ਵਿੱਚ ਹਾਲ ਹੀ ਵਿੱਚ ਆਏ ਹੜ੍ਹਾਂ ਤੋਂ ਬਾਅਦ ਪੰਚਾਇਤੀ ਜ਼ਮੀਨਾਂ ਤੋਂ ਕਬਜ਼ੇ ਛੁਡਵਾਉਣ ਦੀ ਮੁਹਿੰਮ ਨੂੰ ਜ਼ੋਰਦਾਰ ਢੰਗ ਨਾਲ ਨਿਰੰਤਰ ਜਾਰੀ ਰੱਖਿਆ ਜਾਵੇ। ਵਿਕਾਸ ਭਵਨ ਵਿਖੇ ਸਮੂਹ ਵਧੀਕ ਡਿਪਟੀ ਕਮਿਸ਼ਨਰਾਂ, ਵਿਭਾਗ ਦੇ ਡਿਪਟੀ ਡਾਇਰੈਕਟਰਾਂ ਅਤੇ ਡੀਡੀਪੀਓ ਨਾਲ ਅਹਿਮ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਹਾਲਾਂਕਿ ਵਿਭਾਗ ਵੱਲੋਂ ਗਿਆਰਾਂ ਹਜ਼ਾਰ ਛੇ ਸੌ ਪੈਂਹਠ ਏਕੜ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਛੁਡਵਾ ਲਿਆ ਗਿਆ ਹੈ, ਪਰ ਹਾਲੇ ਵੀ ਸੂਬੇ ਵਿੱਚ ਹਜ਼ਾਰਾਂ ਏਕੜ ਕਾਸ਼ਤਯੋਗ ਅਤੇ ਗੈਰ ਕਾਸ਼ਤਯੋਗ ਜ਼ਮੀਨ ਤੇ ਲੋਕਾਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ। ਪੰਚਾਇਤੀ ਜ਼ਮੀਨਾਂ ਤੇ ਮਾਈਨਿੰਗ ਵਿੱਚ ਭੂ ਮਾਫੀਆ ਦੀ ਸ਼ਮੂਲੀਅਤ ਸੰਬੰਧੀ ਮੁੱਦੇ ਨੂੰ ਕਰੜੇ ਹੱਥੀਂ ਲੈਂਦਿਆਂ ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਵਿਰੁੱਧ ਤੁਰੰਤ ਐਫ ਆਈ ਆਰ ਦਰਜ ਕਰਨ ਦੇ ਨਿਰਦੇਸ਼ ਦਿੱਤੇ ਹਨ। ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਨੇ ਇਮਾਨਦਾਰੀ ਅਤੇ ਜਵਾਬਦੇਹੀ ਨੂੰ ਬਰਕਰਾਰ ਰੱਖਣ ਦੀ ਵਚਨਬੱਧਤਾ ਨੂੰ ਦੁਹਰਾਉਂਦਿਆਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਜ਼ਮੀਨਾਂ ਤੇ ਕਬਜ਼ੇ ਕਰਵਾਉਣ ਵਿੱਚ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਕਿਸੇ ਵੀ ਤਰ੍ਹਾਂ ਦੀ ਮਿਲੀ ਭੁਗਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਾਬਕਾ ਵਿੱਤ ਮੰਤਰੀ ਅਤੇ ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ ਤੋਂ ਲੰਬੀ ਪੁੱਛਗਿੱਛ ਤੋਂ ਬਾਅਦ ਪੁੱਡਾ ਦੇ ਤਿੰਨ ਅਧਿਕਾਰੀ ਵਿਜੀਲੈਂਸ ਦੀ ਰਡਾਰ ਤੇ ਹਨ। ਇਹਨਾਂ ਅਧਿਕਾਰੀਆਂ ਤੋਂ ਪੁੱਛਗਿੱਛ ਕਰਕੇ ਵਿਜੀਲੈਂਸ ਪਤਾ ਲਗਾਵੇਗੀ ਕਿ ਕਮਰਸ਼ੀਅਲ ਪ੍ਰਾਪਰਟੀ ਨੂੰ ਰਿਹਾਇਸ਼ੀ ਵਿੱਚ ਕਿਵੇਂ ਤਬਦੀਲ ਕੀਤਾ ਗਿਆ ਹੈ। ਜਾਇਦਾਦ ਦੀ ਖਰੀਦ ਵੇਚ ਵਿੱਚ ਧਾਂਦਲੀ ਦੇ ਦੋਸ਼ ਹਨ। ਵਿਜੀਲੈਂਸ ਇਸ ਬਾਰੇ ਜਾਣਕਾਰੀ ਇਕੱਠੀ ਕਰੇਗੀ ਕਿ ਨਿਲਾਮੀ ਪਿੱਛੇ ਕਿਹੜੇ-ਕਿਹੜੇ ਨੇਤਾਵਾਂ ਤੇ ਅਧਿਕਾਰੀਆਂ ਨੇ ਮੁੱਖ ਭੂਮਿਕਾ ਨਿਭਾਈ ਸੀ। ਜ਼ਿਕਰਯੋਗ ਹੈ ਕਿ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਵੱਲੋਂ ਦਿੱਤੀ ਸ਼ਿਕਾਇਤ ਵਿੱਚ ਮਨਪ੍ਰੀਤ ਬਾਦਲ ਖਿਲਾਫ ਗੰਭੀਰ ਦੋਸ਼ ਲਾਏ ਗਏ ਹਨ। ਮਨਪ੍ਰੀਤ ਸਿੰਘ ਬਾਦਲ ਨੇ ਸਸਤੇ ਭਾਅ ਤੇ ਜੋ ਜ਼ਮੀਨ ਖਰੀਦੀ ਸੀ, ਉਸ ਦੀ ਬਾਜ਼ਾਰੀ ਕੀਮਤ ਕਰੋੜਾਂ ਰੁਪਏ ਹੈ। ਮਨਪ੍ਰੀਤ ਬਾਦਲ ਨੇ ਇੱਥੇ ਕੰਮ ਸ਼ੁਰੂ ਕਰ ਦਿੱਤਾ ਹੈ ਅਤੇ ਹੁਣ ਵਿਜੀਲੈਂਸ ਮਨਪ੍ਰੀਤ ਬਾਦਲ ਨੂੰ ਪੁੱਛਗਿੱਛ ਲਈ ਦੁਬਾਰਾ ਬੁਲਾਵੇਗੀ। ਪੰਜਾਬ 'ਚ ਇੱਕ ਵਾਰ ਫਿਰ ਮੌਸਮ ਖਰਾਬ ਹੋਵੇਗਾ ਤੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਸਮ ਵਿਭਾਗ ਨੇ ਪੰਜਾਬ ਵਿੱਚ ਅੱਜ ਤੋਂ ਦੋ ਦਿਨਾਂ ਲਈ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਕਈ ਜ਼ਿਲ੍ਹਿਆਂ ਵਿੱਚ ਤੇਜ਼ ਗਰਜ ਅਤੇ ਬਿਜਲੀ ਦੇ ਨਾਲ ਭਾਰੀ ਮੀਂਹ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਇਸ ਦੌਰਾਨ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਪੰਜਾਬ 'ਚ ਭਾਵੇਂ ਹੀ ਜੁਲਾਈ ਮਹੀਨੇ 'ਚ ਰਿਕਾਰਡ ਤੋੜ ਮੀਂਹ ਪਿਆ ਹੈ, ਪਰ ਅਗਸਤ ਮਹੀਨੇ ਦੀ ਸ਼ੁਰੂਆਤ 'ਚ ਕਾਫੀ ਘੱਟ ਮੀਂਹ ਪਿਆ ਹੈ। ਮੌਸਮ ਵਿਭਾਗ ਦੇ ਮੁਤਾਬਿਕ ਹੁਣ ਮਾਨਸੂਨ ਸੀਜ਼ਨ ਦੇ ਅਗਸਤ ਅਤੇ ਸਤੰਬਰ ਮਹੀਨੇ 'ਚ ਜ਼ਿਆਦਾ ਮੀਂਹ ਨਹੀਂ ਪਵੇਗਾ। ਹਾਲਾਂਕਿ ਆਮ ਮੀਂਹ ਪੈਣ ਦੇ ਆਸਾਰ ਹਨ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਸਤ ਦੇ ਪਹਿਲੇ ਹਫ਼ਤੇ ਚੰਗਾ ਮੀਂਹ ਪਵੇਗਾ, ਜਿਸ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਗਿਆ ਹੈ। ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ ਤੇ ਸੂਬੇ ਵਿੱਚ ਭ੍ਰਿਸ਼ਟਾਚਾਰ ਖਿਲਾਫ ਵਿੱਢੀ ਮੁਹਿੰਮ ਤਹਿਤ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸਾਬਕਾ ਮੀਡੀਆ ਸਲਾਹਕਾਰ ਭਰਤਿੰਦਰ ਸਿੰਘ ਚਾਹਲ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕੀਤਾ ਗਿਆ ਹੈ। ਇੱਥੇ ਇਸ ਕੇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਸ ਸੰਬੰਧੀ ਐਫ ਆਈ ਆਰ ਨੰਬਰ ਛੱਬੀ ਮਿਤੀ ਦੋ ਅੱਠ ਦੋ ਹਜ਼ਾਰ ਤੇਈ ਨੂੰ ਭ੍ਰਿਸ਼ਟਾਚਾਰ ਵਿਰੋਧੀ ਐਕਟਾਂ ਦੀਆਂ ਧਾਰਾਵਾਂ ਤੇਰਾਂ ਇੱਕ ਬੀ ਤੇ ਤੇਰਾਂ ਦੋ ਅਧੀਨ ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਵਿਖੇ ਭਰਤਿੰਦਰ ਸਿੰਘ ਚਹਿਲ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਪੰਜਾਬ ਦੇ ਹਜ਼ਾਰਾਂ ਕਰੋੜ ਰੁਪਏ ਦੇ ਡਰੱਗ ਰੈਕਟ ਮਾਮਲੇ ਦੇ ਮੁਲਜ਼ਮ ਏ ਆਈ ਜੀ ਰਾਜਜੀਤ ਸਿੰਘ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਨੇ ਮੁਲਜ਼ਮ ਰਾਜਜੀਤ ਸਿੰਘ ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ, ਜਿਸ ਕਾਰਨ ਉਸ ਨੂੰ ਹੁਣ ਪੁਲਿਸ ਅੱਗੇ ਆਤਮ ਸਮਰਪਣ ਕਰਨਾ ਹੋਵੇਗਾ। ਪੰਜਾਬ ਪੁਲਿਸ ਸਮੇਤ ਵਿਜੀਲੈਂਸ ਟੀਮ ਪਹਿਲਾਂ ਹੀ ਮੁਲਜ਼ਮ ਰਾਜਜੀਤ ਸਿੰਘ ਦੀ ਭਾਲ ਕਰ ਰਹੀ ਹੈ, ਪਰ ਉਸ ਖਿਲਾਫ ਮਾਮਲਾ ਦਰਜ ਹੋਣ ਤੋਂ ਬਾਅਦ ਉਹ ਫਰਾਰ ਹੈ। ਵਿਜੀਲੈਂਸ ਮੁਲਜ਼ਮ ਦੀ ਡਰੱਗ ਰੈਕਟ ਜ਼ਰੀਏ ਬਣਾਈ ਜਾਇਦਾਦ ਦਾ ਵੀ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਮਾਮਲੇ ਤੇ ਹਾਈ ਕੋਰਟ ਨੇ ਸੁਣਵਾਈ ਕੀਤੀ ਸੀ। ਇਸ ਮਾਮਲੇ ਵਿੱਚ ਅਕਾਲੀ ਆਗੂ ਬਿਕਰਮ ਮਜੀਠੀਆ ਵੀ ਮੁਲਜ਼ਮ ਹੈ। ਸ਼੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਦੇ ਪ੍ਰਸਾਰਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਵਿਚਾਲੇ ਖਿੱਚੋਤਾਣ ਜਾਰੀ ਹੈ। ਹੁਣ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੇ ਸੀਐਮ bhagwant mann ਨੂੰ ਘੇਰਿਆ ਹੈ। ਬਿਕਰਮ ਮਜੀਠੀਆ ਨੇ ਆਪਣੇ ਟਵਿੱਟਰ ਅਕਾਊਂਟ ਤੇ ਇੱਕ ਵੀਡੀਓ ਟਵੀਟ ਕਰਦਿਆਂ bhagwant mann ਤੇ ਤਿੱਖਾ ਹਮਲਾ ਕੀਤਾ ਹੈ। ਮਜੀਠੀਆ ਨੇ ਕਿਹਾ ਕਿ ਵਿਰਾਸਤ ਮਾਰਗ ਤੇ ਗੁਰਬਾਣੀ ਦੇ ਪ੍ਰਸਾਰਣ ਲਈ ਲਾਈਆਂ ਸਕਰੀਨਾਂ ਤੇ ਸਰਕਾਰ ਦੇ ਇਸ਼ਤਿਹਾਰ ਚੱਲ ਰਹੇ ਹਨ। ਬਿਕਰਮ ਮਜੀਠੀਆ ਨੇ ਟਵੀਟ ਕਰਕੇ ਕਿਹਾ, ਜਿੱਥੇ ਗੁਰਬਾਣੀ ਪ੍ਰਸਾਰਣ ਹੁੰਦਾ ਸੀ ਉੱਥੇ ਆਪ ਸਰਕਾਰ ਦੀਆਂ ਮਸ਼ਹੂਰੀਆਂ ਚੱਲ ਰਹੀਆਂ ਹਨ। ਕਿਸੇ ਬਦਲਾਅ ਦਾ ਵਾਅਦਾ ਕੀਤਾ ਸੀ ਸੀਐਮ ਸਾਹਿਬ। ਪੈਨਸ਼ਨਰਾਂ ਨੂੰ ਕੇਂਦਰ ਸਰਕਾਰ ਨੇ ਝਟਕਾ ਦਿੱਤਾ ਹੈ। ਲੋਕ ਸਭਾ ਚੋਣਾਂ ਨੇੜੇ ਹੋਣ ਕਰਕੇ ਪੈਨਸ਼ਨਾਂ ਵਧਾਉਣ ਦੀ ਉਮੀਦ ਲਈ ਬੈਠੇ ਲੋਕਾਂ ਨੂੰ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਪੈਨਸ਼ਨਾਂ ਨਹੀਂ ਵਧਣਗੀਆਂ। ਇਸ ਬਾਰੇ ਕੇਂਦਰੀ ਅਮਲਾ ਰਾਜ ਮੰਤਰੀ ਜਤਿੰਦਰ ਸਿੰਘ ਨੇ ਕਿਹਾ ਕਿ ਘੱਟੋ ਘੱਟ ਪੈਨਸ਼ਨ ਪਰਿਵਾਰਕ ਪੈਨਸ਼ਨ ਵਧਾਉਣ ਦਾ ਅਜੇ ਕੋਈ ਪ੍ਰਸਤਾਵ ਨਹੀਂ ਹੈ। ਉਹਨਾਂ ਨੇ ਲੋਕ ਸਭਾ ਵਿੱਚ ਇੱਕ ਸਵਾਲ ਦੇ ਲਿਖਤੀ ਜਵਾਬ ਵਿੱਚ ਕਿਹਾ ਕਿ ਕੇਂਦਰ ਸਰਕਾਰ ਅਧੀਨ ਘੱਟੋ ਘੱਟ ਪੈਨਸ਼ਨ ਪਰਿਵਾਰਕ ਪੈਨਸ਼ਨ ਨੌ ਹਜ਼ਾਰ ਰੁਪਏ ਮਹੀਨਾ ਹੈ।
ਟੀਚਰਾਂ ਤੋਂ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲਿਆ ਜਾਊਗਾ ਜੀ। ਨਹੀਂ ਤਾਂ ਮੈਂ ਦੇਖਦਾ ਰਿਹਾ ਮੇਰੇ ਬਾਪੂ ਨੂੰ, ਵੋਟਾਂ ਪਾਉਣੀਆਂ ਚਲੋ ਮਾਸਟਰ, ਵੋਟਾਂ ਗਿਣਨੀਆਂ ਚਲੋ ਮਾਸਟਰ, ਜਨਸੰਖਿਆ ਚਲੋ ਮਾਸਟਰ, ਆ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ ਚਲੋ ਮਾਸਟਰ, ਕੋਈ ਸਕੀਮ ਗਵਰਨਮੈਂਟ ਦੀ ਪਹੁੰਚਾਉਣੀ ਹੈ ਚਲੋ ਮਾਸਟਰ। ਹੁਣ ਜਨਸੰਖਿਆ ਆਪਣੀ ਜਿਹੜੀ ਹੈ ਉਹ ਜਨਗਣਨਾ ਹੋਣੀ ਹੈ, ਹੁਣ ਆਪਣੀ ਸੈਂਸਸ ਇੱਕੀ ਚ ਹੋਣਾ ਸੀਗਾ, ਕਰੋਨਾ ਕਰਕੇ ਲੇਟ ਹੋ ਗਿਆ, ਹੁਣ ਹੋਊਗਾ। ਮੈਨੂੰ ਕਹਿੰਦੇ ਜੀ ਛਿਆਹਠ ਹਜ਼ਾਰ ਟੀਚਰ ਚਾਹੀਦੇ ਪੰਜਾਬ ਦੇ ਵਿੱਚ ਜਨਗਣਨਾ ਕਰਨ ਵਾਸਤੇ, ਸੈਂਟਰ ਗਵਰਨਮੈਂਟ ਕਹਿੰਦੀ ਛਿਆਹਠ ਹਜ਼ਾਰ ਟੀਚਰ ਚਾਹੀਦੇ। ਮੈਂ ਕਿਹਾ ਜੀ ਮੈਂ ਨਹੀਂ ਦਿੰਦਾ। ਕਹਿੰਦੇ ਜੀ ਫਿਰ ਕਿਵੇਂ ਕਰਾਂਗੇ? ਮੈਂ ਕਿਹਾ ਜੀ ਮੈਂ ਤੁਹਾਨੂੰ ਨਾ ਛਿਆਹਠ ਹਜ਼ਾਰ ਨਹੀਂ ਸੱਤਰ ਹਜ਼ਾਰ ਪੜ੍ਹੇ ਲਿਖੇ ਮੁੰਡੇ, ਐਮ ਏ ਐਮ ਐਸ ਸੀ ਕੁੜੀਆਂ, ਮੈਂ ਤੁਹਾਨੂੰ ਉਹ ਕੁੜੀਆਂ ਮੁੰਡੇ ਮੈਂ ਤੁਹਾਨੂੰ ਦਿੰਨਾ, ਤਿੰਨ ਮਹੀਨਿਆਂ ਦੀ ਟ੍ਰੇਨਿੰਗ ਦੇ ਦਿਓ, ਉਹ ਤੋਂ ਬਾਅਦ ਉਹਨਾਂ ਤੋਂ ਜਨਸੰਖਿਆ ਦਾ ਕੰਮ ਕਰਵਾ ਲਿਓ, ਉਹਨਾਂ ਦਾ ਉਹਨਾਂ ਨੂੰ ਪੇ ਕਰਿਓ, ਉਹਨਾਂ ਦਾ ਰੈਜ਼ਮੇ ਬਹੁਤ ਵੱਡਾ ਬਣ ਜਾਊਗਾ ਕਿ ਮੈਂ ਦੁਨੀਆ ਦੇ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਜਨਸੰਖਿਆ ਦਾ ਪਾਰਟ ਰਿਹਾ ਜਾਂ ਪਾਰਟ ਰਹੀ ਹਾਂ। ਤੇ ਮੈਂ ਕਿਹਾ ਉਹਨਾਂ ਨੂੰ ਨੌਕਰੀਆਂ ਮਿਲਣ 'ਚ ਫਿਰ ਸਾਨੂੰ ਵੀ ਆਸਾਨੀ ਹੋ ਜਾਊਗੀ ਕਿ ਆਲਰੇਡੀ ਇਹ ਕੰਮ ਕਰ ਚੁੱਕੇ ਨੇ। ਮੈਂ ਕਿਹਾ ਮੈਂ ਛਿਆਹਠ ਹਜ਼ਾਰ ਤੁਹਾਨੂੰ ਟੀਚਰ ਦੇ ਕੇ ਤੇ ਮੈਂ ਸਕੂਲ ਦੇ ਜਵਾਕਾਂ ਨੂੰ ਮੈਂ ਵਿਹਲੇ ਕਰ ਦੂੰਗਾ। ਮੈਂ ਕਿਹਾ ਜੀ ਲੈਣੇ ਨੇ ਤਾਂ ਕਿਰਾਏ ਤੇ ਸਾਤੋਂ ਬੰਦੇ ਲਓ, ਨਹੀਂ ਅਸੀਂ ਟੀਚਰ ਦੇ ਦਿੰਦੇ, ਟੀਚਰ ਮੁਫਤ ਚੱਲਣਗੇ। ਇਹ ਪਾਲਿਸੀਜ਼ ਨੇ, ਦੇਖੋ ਇਹ ਇਹ ਤੁਹਾਨੂੰ ਡਿਸੀਜਨ ਕਰਨੇ ਪੈਣਗੇ। ਇਹ ਡਿਸੀਜਨ ਤੁਸੀਂ ਤਾਂ ਕਰ ਸਕਦੇ ਹੋ ਜੋ ਥੱਲੋਂ ਆਏ ਹੋ, ਗਰਾਊਂਡ ਤੋਂ ਆਏ ਹੋ, ਤਾਂ ਮਹਿਲਾਂ ਚੋਂ ਨਹੀਂ ਹੋ ਸਕਦੇ ਇਹ ਫੈਸਲੇ। ਉਹਨੂੰ ਪਤਾ ਹੀ ਨਹੀਂ, ਉਹਨੂੰ ਧਰਤੀ ਦੇ ਨਹੀਂ ਪਤਾ ਵੀ ਧਰਤੀ ਕਿੱਥੇ, ਕਿਉਂਕਿ ਉਹਨਾਂ ਦੇਖੋ ਉਹਨਾਂ ਦੀ ਗਿਣਤੀ ਸੌ ਤੋਂ ਤਾਂ ਸ਼ੁਰੂ ਹੁੰਦੀ ਹੈ, ਉਹਨੂੰ ਥੱਲੇ ਪਤਾ ਹੀ ਨਹੀਂ ਵੀ ਪਚਵੰਜਾ ਵੀ ਹੁੰਦਾ ਹੈ, ਉਨਾਹਠ ਵੀ ਹੁੰਦਾ ਹੈ, ਉਣਹੱਤਰ ਵੀ ਹੁੰਦਾ, ਉਨਾਸੀ ਵੀ ਨਾ। ਉਹ ਤੁਸੀਂ ਦੇਖ ਲਿਓ ਜਿੰਨੇ ਵੀ ਕਨਵੈਂਟੇਰੀਅਨ ਨੇ, ਜਿਹੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਨੇ, ਲੀਡਰ ਨੇ ਵੱਡੇ ਵੱਡੇ, ਜੇ ਉਹਨਾਂ ਨੇ ਇੱਕ ਸੌ ਚੁਤਾਲੀ ਕਰੋੜ ਕਹਿਣਾ ਹੋਵੇ, ਉਹ ਕਹਿਣਗੇ ਇੱਕ ਸੌ ਚੁਤਾਲੀ ਕਰੋੜ। ਸੌ ਦਾ ਪਤਾ ਹੈ, ਚੁਤਾਲੀ ਦਾ ਨਹੀਂ ਪਤਾ, ਚੁਤਾਲੀ ਨਹੀਂ ਪਤਾ ਜੀ। ਆਪਾਂ ਪੜ੍ਹੇ ਹੀ ਆਏ ਹੋਏ ਆ, ਇੱਕ ਦੂਣੀ ਦੂਣੀ ਰੱਟੇ ਲੱਗੇ ਹੋਏ ਆ। ਤੇ ਮੈਂ ਤਾਂ ਸਭ ਤੋਂ ਵੱਧ ਜੁਗਨੂ ਦੇ ਵਿੱਚ ਸਭ ਤੋਂ ਵੱਧ ਐਪੀਸੋਡ ਮੈਂ ਬੱਚਿਆਂ ਵਾਲੇ ਕੀਤੇ ਆ।
ਜਿਹੜੀਆਂ ਗਰੰਟੀਆਂ ਦੇ ਕੇ ਪੰਜਾਬ ਦੇ ਅੰਦਰ ਆਮ ਲੋਕਾਂ ਨੇ ਸਰਕਾਰ ਇਹ ਭੇਜੀ ਆ, ਉਹਨਾਂ ਗਰੰਟੀਆਂ ਦੇ ਉੱਤੇ ਬੜਾ ਠੋਸ ਕੰਮ ਕੀਤਾ ਜਾ ਰਿਹਾ। ਸੋ ਤੁਸੀਂ ਦੇਖਿਆ ਬਿਜਲੀ ਬਿੱਲਾਂ ਦੀ ਮਾਫੀ ਦਾ ਵੱਡਾ ਜਿਹੜਾ ਗਰੰਟੀ ਸੀਗੀ ਪੰਜਾਬ ਦੇ ਅੰਦਰ, ਸੋ ਅੱਜ ਤਿਰਾਸੀ ਛਿਆਸੀ ਪਰਸੈਂਟ ਜਿਹੜਾ ਆ ਉਹ ਬਿਜਲੀ ਬਿੱਲ ਪੰਜਾਬ ਦੇ ਲੋਕਾਂ ਦੇ ਜ਼ੀਰੋ ਆ ਰਿਹਾ। ਕੱਚੇ ਮੁਲਾਜ਼ਮਾਂ ਦੇ ਨਾਂ ਤੇ ਬੜੀ ਚਰਚਾ ਰਹੀ ਆ ਪੰਜਾਬ ਦੇ ਅੰਦਰ, ਵੱਡੇ ਵੱਡੇ ਹੋਰਡਿੰਗ ਵੀ ਕਈ ਵਾਰੀ ਲੱਗ ਜਾਂਦੇ ਰਹੇ ਆ ਵੀ ਸਾਰੇ ਛੱਤੀ ਹਜ਼ਾਰ ਕਾਮੇ ਪੱਕੇ ਕਰਤੇ, ਪਰ ਪੰਜਾਬ ਇੱਕ ਵੀ ਜਿਹੜਾ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ। ਸੋ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਆ ਜੇ ਹੁਣੇ ਤੁਸੀਂ ਦੇਖਿਆ ਸਾਢੇ ਬਾਰਾਂ ਹਜ਼ਾਰ ਜਿਹੜੇ ਕੱਚੇ ਅਧਿਆਪਕ ਸਨ ਐਜੂਕੇਸ਼ਨ ਮਹਿਕਮੇ ਦੇ ਅੰਦਰ, ਉਹਨਾਂ ਨੂੰ ਪੱਕਿਆ ਕੀਤਾ ਗਿਆ। ਵੱਡੀਆਂ ਤਨਖਾਹਾਂ ਵੀ ਉਹਨਾਂ ਦੀਆਂ ਇਨਕਰੀਜ਼ ਹੋਈਆਂ, ਉਹ ਪੱਕੇ ਵੀ ਹੋਏ ਆ, ਰੈਗੂਲਰ ਹੋਏ ਆ। ਸੋ ਹਰ ਸਾਲ ਉਹਨਾਂ ਦੀਆਂ ਜਿਹੜੀਆਂ ਇੰਕਰੀਮੈਂਟ ਹੁੰਦੀ ਆ, ਦੂਜੇ ਤੀਜਾ ਉਹ ਨਾਲ ਹੁਣ ਚੱਲਦੇ ਜਾਣਾ। ਤੁਹਾਡੇ ਆਪਣੇ ਸ਼ਹਿਰ ਦੇ ਅੰਦਰ ਲੁਧਿਆਣੇ ਦੇ ਵਿੱਚ ਵੀ ਮੇਰੇ ਖਿਆਲ ਪੈਂਤੀ ਸੌ ਦੇ ਕਰੀਬ ਜਿਹੜੇ ਆ ਸਾਡੇ ਸਫਾਈ ਕਾਮੇ ਜਿਹੜੇ ਆ ਉਹ ਪੱਕੇ ਕੀਤੇ ਗਏ ਕੀਤੇ ਗਏ ਸਨ ਪਿਛਲੇ ਦਿਨਾਂ ਦੇ ਅੰਦਰ। ਸੋ ਲਗਾਤਾਰ ਆਮ ਆਦਮੀ ਕਲੀਨਿਕ ਲੁਧਿਆਣਾ ਪੰਜਾਬ ਦੇ ਪੰਜ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸ਼ਾਮਲ ਆ ਜਿੱਥੇ ਆਮ ਆਦਮੀ ਕਲੀਨਿਕ ਦੀ ਜਿਹੜੀ ਫੀਡਬੈਕ ਆ, ਲਾਭ ਜਿਹੜਾ ਲੋਕਾਂ ਨੂੰ ਵੱਡੇ ਪੱਧਰ 'ਤੇ ਮਿਲ ਰਿਹਾ, ਜਿੱਥੇ ਟੈਸਟ ਵੀ ਮੁਫਤ ਆਪਣਾ ਕੀਤੇ ਜਾਂਦੇ ਆ ਅਤੇ ਮੈਡੀਸਨ ਵੀ ਜਿਹੜੀ ਆ ਲਗਭਗ ਨੱਬੇ ਕਿਸਮ ਦੀਆਂ ਦਵਾਈਆਂ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਉੱਥੋਂ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਐਜੂਕੇਸ਼ਨ ਨੂੰ ਲੈ ਕੇ ਮਤਲਬ ਪੰਜਾਬ ਦੇ ਅਧਿਆਪਕ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬਾਹਰ ਮੁਲਕਾਂ ਦੇ ਅੰਦਰ ਟ੍ਰੇਨਿੰਗ ਦੇਣ ਲਈ ਮਤਲਬ ਭੇਜਿਆ ਗਿਆ। ਸੋ ਲਗਾਤਾਰ ਸਰਕਾਰੀ ਸਕੂਲਾਂ ਵਾਲੇ ਪਾਸਿਓਂ ਜਿਹੜਾ ਮੋਹ ਭੰਗ ਹੋਇਆ ਸੀਗਾ ਪੰਜਾਬ ਦੇ ਲੋਕਾਂ ਦਾ, ਉਹ ਲਗਾਤਾਰ ਵੱਧ ਰਿਹਾ ਅਤੇ ਲੋਕ ਹੁਣ ਇਹ ਸਮਝ ਰਹੇ ਆ ਵੀ ਸਰਕਾਰੀ ਸਕੂਲ ਆਪਣੇ ਆ। ਸੋ ਇਸ ਕਰਕੇ ਸਰਕਾਰੀ ਤੰਤਰ ਨੂੰ ਮਜ਼ਬੂਤ ਕਰਨਾ, ਲੋਕਾਂ ਦਾ ਜਿਹੜਾ ਵਿਸ਼ਵਾਸ ਉਹਨਾਂ 'ਚ ਬਹਾਲ ਕਰਨਾ ਅਤੇ ਆਮ ਤੌਰ 'ਤੇ ਜਿਹੜਾ ਸਰਕਾਰਾਂ ਅਤੇ ਲੋਕਾਂ ਦੇ ਦਰਮਿਆਨ ਇੱਕ ਗੈਪ ਰਹਿੰਦਾ ਆ, ਉਸ ਗੈਪ ਨੂੰ ਸਮੇਟਣਾ, ਮਤਲਬ ਇਹ ਸਾਡੀ ਸਰਕਾਰ ਦਾ ਜਿਹੜਾ ਮਾਨ ਸਾਹਿਬ ਦਾ ਲਗਾਤਾਰ ਪੰਜਾਬ ਦੇ ਅੰਦਰ ਯਤਨ ਹੈਗਾ। ਸੋ ਅੱਜ ਲੁਧਿਆਣੇ 'ਚ ਆਏ ਹਾਂ, ਲੁਧਿਆਣੇ ਦੇ ਵੱਖ-ਵੱਖ ਇਸ਼ੂਆਂ ਨੂੰ ਇੱਥੇ ਡਿਸਕਸ ਕੀਤਾ ਗਿਆ, ਸ਼ਾਰਟ ਆਊਟ ਕੀਤੇ ਗਏ ਆ ਅਤੇ ਭਵਿੱਖ ਦੇ ਅੰਦਰ ਚਾਹੇ ਉਹ ਬੁੱਢੇ ਨਾਲੇ ਦਾ ਸਵਾਲ ਆ, ਉਹਦੇ ਉੱਤੇ ਵਰਕਿੰਗ ਬੜੀ ਠੋਸ ਚੱਲ ਰਹੀ ਆ, ਚਾਹੇ ਹੋਰ ਵੱ ਜਿਹੜੇ ਸਵਾਲ ਹੈਗੇ ਆ ਉਹਨੂੰ ਲੈ ਕੇ ਪਲਾਨ ਕੀਤੇ ਜਿਹੜੇ ਸਰਕਾਰ ਵੱਲੋਂ, ਉਹਨਾਂ ਕੰਮਾਂ ਦੇ ਉੱਤੇ ਜਿਹੜੀਆਂ ਯੋਜਨਾਵਾਂ ਪੰਜਾਬ ਸਰਕਾਰ ਦੀਆਂ ਨੇ ਉਹਨਾਂ ਨੂੰ ਹੋਰ ਥੱਲੇ ਗਰਾਸ ਰੂਟ 'ਚ ਲੈ ਕੇ ਜਾਣਾ, ਉਹਨਾਂ ਦੀ ਜਿਹੜੀ ਆ ਉਹਨਾਂ ਦੀ ਤੇਜ਼ੀ ਲਿਆਉਣੀ, ਇਹ ਸਾਡੀ ਸਰਕਾਰ ਦਾ ਵਿਜ਼ਨ ਹੈਗਾ। ਸੋ ਅੱਜ ਉਹਨੂੰ ਲੈ
ਪਿਛਲੇ ਕਈ ਮਹੀਨਿਆਂ ਤੋਂ ਦੇਸ਼ ਦੇ ਅੰਦਰ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇਗੀਆਂ, ਜਿਹੜੇ ਸੂਬਿਆਂ ਦੇ ਅੰਦਰ ਬੀਜੇਪੀ ਦੀਆਂ ਸਰਕਾਰਾਂ ਨੇਗੀਆਂ, ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਕਿਸ ਤਰ੍ਹਾਂ ਔਰਤਾਂ ਦੇ ਉੱਤੇ, ਬੱਚਿਆਂ ਦੇ ਉੱਤੇ, ਲੋਕਾਂ ਦੇ ਉੱਤੇ, ਦਲਿਤਾਂ ਦੇ ਉੱਤੇ ਅਤਿਆਚਾਰ ਹੋ ਰਹੇ ਨੇਗੇ। ਕਿਸ ਤਰ੍ਹਾਂ ਜਗਜਨਨੀ ਔਰਤ ਦੀ ਗੱਲ ਨੂੰ ਜਿਹੜਾ ਹੈਗਾ ਉਹ ਸੁਣਿਆ ਨਹੀਂ ਜਾ ਰਿਹਾ। ਕਿਸ ਤਰ੍ਹਾਂ ਬੱਚਿਆਂ ਦੀਆਂ ਚੀਕਾਂ ਮੋਦੀ ਸਾਹਿਬ ਨੂੰ ਸੁਣਾਈ ਨਹੀਂ ਦੇ ਰਹੀਆਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਸੁਣਾਈ ਨਹੀਂ ਦੇ ਰਹੀਆਂ। ਕਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ ਪਿਛਲੇ ਨੌਂ ਸਾਲਾਂ ਤੋਂ ਆਪਣੇ ਮਨ ਦੀ ਗੱਲ ਸੁਣਾ ਰਹੇ ਨੇ, ਮਨ ਕੀ ਬਾਤ ਦੀ ਗੱਲ ਕਰ ਰਹੇ ਨੇਗੇ, ਪਰ ਅੱਜ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਛੋਟੀਆਂ, ਬੱਚੇ, ਆਦੀਵਾਸੀ, ਦਲਿਤ, ਦੇਸ਼ ਦਾ ਮੈਂ ਸਮਝਦਾ ਜਿਹੜਾ ਲਤਾੜਿਆ ਹੋਇਆ ਹਿੱਸਾ ਗਾ, ਜਿਹੜਾ ਪੀੜਤ ਹਿੱਸਾ ਗਾ, ਉਹਦੀ ਗੱਲ ਸੁਣਨ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਭੱਜ ਰਹੇ ਨੇਗੇ। ਇੱਕ ਪਾਸੇ ਦੇਸ਼ ਦੇ ਕਈ ਹਿੱਸਿਆਂ ਦੇ ਅੰਦਰ ਅੱਗ ਲੱਗੀ ਹੋਈ ਆ ਔਰ ਦੇਸ਼ ਸੜ ਰਿਹਾਗਾ ਔਰ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇਗੇ। ਮੈਂ ਸਮਝਦਾ ਇਸ ਜਿਹੜੀ ਸਾਜ਼ਿਸ਼ੀ ਚੁੱਪ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਾਜ਼ਿਸ਼ੀ ਚੁੱਪ ਆ, ਇਹ ਗੱਲ ਦਰਸਾਉਂਦੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਬੀਜੇਪੀ ਜਿਹੜੀ ਆ, ਉਹ ਦਲਿਤ ਵਿਰੋਧੀ ਆ, ਉਹ ਆਦੀਵਾਸੀ ਵਿਰੋਧੀ ਆ, ਉਹ ਔਰਤਾਂ ਦੇ ਵਿਰੁੱਧ ਆ, ਉਹ ਬੱਚਿਆਂ ਦੇ ਵਿਰੁੱਧ ਆ। ਆਪਾਂ ਸਮਾਜ ਦੇ ਅੰਦਰ ਇੱਕ ਗੱਲ ਬੜੀ ਬੜੇ ਤਰੀਕੇ ਨਾਲ ਕਹੀ ਜਾਂਦੀ ਆ ਕਿ ਔਰਤ ਜਿਹੜੀ ਆ ਉਹ ਸੰਸਾਰ ਨੂੰ ਜਨਮ ਦਿੰਦੀ ਆ, ਲੋਕਾਂ ਨੂੰ ਜਨਮ ਦਿੰਦੀ ਆ, ਪਰ ਲੇਕਿਨ ਅੱਜ ਜਿਹੜੀ ਜਗਜਨਨੀ ਆ ਉਹ ਉਹਨੂੰ ਕਿੰਨਾ ਉਹਨੂੰ ਪੀੜਾ ਹੋ ਰਹੀ ਆ, ਕਿੰਨੀ ਦੁੱਖ ਹੋ ਰਹੀ ਆ, ਇਹ ਮੈਂ ਸਮਝਦਾ ਇੱਕ ਔਰਤ ਹੀ ਸਮਝ ਸਕਦੀ ਆ। ਇੱਕੀਵੀਂ ਸਦੀ ਆ, ਇੱਕੀਵੀਂ ਸਦੀ ਦਾ ਜ਼ਮਾਨਾ ਗਾ। ਇੱਕੀਵੀਂ ਸਦੀ ਦੇ ਅੰਦਰ ਮੈਂ ਸਮਝਦਾ ਅੱਜ ਭਾਰਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਾਰਨ, ਬੀਜੇਪੀ ਦੇ ਕਾਰਨ ਪੂਰੀ ਦੁਨੀਆ ਦੇ ਅੰਦਰ ਸ਼ਰਮਸਾਰ ਹੋਣਾ ਪੈ ਰਿਹਾ ਹੈਗਾ। ਅੱਜ ਦੇਸ਼ ਦਾ ਦੇਸ਼ ਦੇ ਅੰਦਰ ਕੀ ਮਾਹੌਲ ਆ, ਪੂਰੀ ਦੁਨੀਆ ਦੇਖ ਰਹੀ ਆ। ਅਮਰੀਕਾ ਦੇ ਅੰਦਰ, ਜਰਮਨ, ਫਰਾਂਸ ਦੇ ਅੰਦਰ ਅੱਜ ਭਾਰਤ ਦੀ ਗੱਲ ਹੋ ਰਹੀ ਆ ਕਿ ਭਾਰਤ ਦੇ ਵਿੱਚ ਕਿਸ ਤਰ੍ਹਾਂ ਸਾਡੀਆਂ ਔਰਤਾਂ ਦੇ ਉੱਤੇ, ਬੱਚਿਆਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈਗਾ। ਇਹ ਪੂਰੇ ਸੰਸਾਰ ਦੇ ਅੰਦਰ ਭਾਰਤ ਦਾ ਨਕਸ਼ਾ ਜਿਹੜਾ ਕਿਸ ਤਰ੍ਹਾਂ ਦਾ ਮਾੜਾ ਨਕਸ਼ਾ ਜਿਹੜਾ ਬੀਜੇਪੀ ਪੇਸ਼ ਕਰ ਰਹੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੇਸ਼ ਕਰ ਰਹੇ ਨੇਗੇ ਕਿ ਕਿਸ ਤਰ੍ਹਾਂ ਇੱਕ ਸ਼ਬਦ ਤੱਕ ਜਿਹੜਾ ਹੈਗਾ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਤੱਕ ਨਹੀਂ ਬੋਲਿਆ। ਜਦ ਕਿ ਦੇਸ਼ ਦੇ ਜਿੰਨੇ ਵੀ ਚੁਣੇ ਹੋਏ ਜਿੰਨੇ ਵੀ ਚੁਣੇ ਹੋਏ ਲੋਕ ਨੇਗੇ ਦੇਸ਼ ਦੀ, ਚਾਹੇ ਪਾਰਲੀਮੈਂਟ ਦੇ ਅੰਦਰ, ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਕਈ ਵਾਰ ਜਿੰਨੇ ਜਿੱਥੇ ਇੱਥੇ ਘਟਨਾਵਾਂ ਹੋ ਰਹੀਆਂ ਨੇਗੀਆਂ, ਉਹਨਾਂ ਸਾਰੇ ਵਿਸ਼ਿਆਂ ਤੇ ਚਰਚਾ ਕਰਨ ਦੇ ਲਈ ਕਈ ਵਾਰ ਨੋਟਿਸ ਜਾਰੀ ਹੋ ਚੁੱਕੇ ਨੇਗੇ। ਦੇਸ਼ ਦੀ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ ਕਿੰਨੇ ਐਡਜਰਨਮੈਂਟ ਮੋਸ਼ਨ, ਕਿੰਨੀਆਂ ਜਿਹੜੀਆਂ ਜਿਹੜੀਆਂ ਉਹ ਜਿੰਨੇ ਵੀ ਮੈਂ ਸਮਝਦਾ ਤਰੀਕੇ ਨੇਗੇ ਉਹ ਅਪਣਾਉਣ ਦੀ ਜਿਹੜੀ ਆਪੋਜੀਸ਼ਨ ਕੋਸ਼ਿਸ਼ ਕਰ ਰਹੀ ਹੈ, ਪਰ ਲੇਕਿਨ ਬੀਜੇਪੀ ਜਿਹੜੀ ਆ ਉਹ ਚੁੱਪ ਆ ਗਈ।